ਦੇ ਵਿੱਚ ਲਗਾਤਾਰ ਗਰਮੀ ਦਾ ਕਹਿਰ ਵੱਧਦਾ ਜਾ ਰਿਹਾ ਤੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਬੂਟੇ ਲਗਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ, ਉੱਥੇ ਹੁਣ ਵੱਖ-ਵੱਖ ਸੰਸਥਾਵਾਂ ਵੀ ਵਾਤਾਵਰਣ ਨੂੰ ਬਚਾਉਣ ਦੇ ਲਈ ਅੱਗੇ ਆ ਰਹੀਆਂ ਹਨ। ਜਿਸ ਦੇ ਹੀਰਾ ਮਹਿਲ ਕਲੋਨੀ ਦੇ ਵਾਸੀਆਂ ਅਤੇ NRI ਵੀਰਾਂ ਦੇ ਵੱਲੋਂ ਸਾਂਝੇ ਤੌਰ ਤੇ ਫ੍ਰੀ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਅਤੇ ਨਾਭਾ ਦੇ ਐਸਐਚਓ ਰੋਨੀ ਸਿੰਘ ਨੇ ਜਿੱਥੇ ਜਨਤਾ ਨੂੰ ਬੂਟੇ ਵੰਡੇ, ਉੱਥੇ ਹੀ ਲੋਕਾਂ ਨੂੰ ਵੀ ਪ੍ਰੇਰਿਤ ਕੀਤਾ ਕਿ ਉਹ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਵਾਤਾਵਰਣ ਸਵੱਛ ਰਹਿ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗਰਮੀ ਤੋਂ ਰਾਹਤ ਮਿਲ ਸਕੇ।
ਭੁਪਿੰਦਰ ਜੀ ਨੇ ਤੇ NRI ਨੇ ਜੈਦਕਾ ਸਾਹਿਬ ਤੇ ਇਹਨਾਂ ਨੇ ਉਪਰਾਲਾ ਕੀਤਾ, ਹਰੀਸ਼ ਸ਼ਰਮਾ ਜੀ ਨੇ, ਇਹਨਾਂ ਨੇ ਤੇ ਨਾਲ ਜਦੋਂ ਮੈਂ ਵੀ ਆਇਆ ਸੀ, ਬੂਟੇ ਜਦੋਂ ਵੰਡੇ ਨੇ ਤੇ ਜਿਵੇਂ ਇੱਕ ਲੇਡੀ ਸੀ ਭੈਣ ਜੀ ਆਏ ਤੇ ਉਹਨਾਂ ਨੂੰ ਮੈਂ ਕਿਹਾ ਵੀ ਲਗਾਇਓ ਵੀ, ਉਹ ਕਹਿੰਦੇ ਜੀ ਬਿਲਕੁਲ ਅਸੀਂ ਪਾਲਾਂਗੇ ਜੀ। ਤੇ ਹੁਣ ਲੋਕ ਸੁਚੇਤ ਹੋ ਰਹੇ ਹਨ, ਸਾਰੇ ਸੁਚੇਤ ਹੋਵਾਂਗੇ ਤਾਂ ਹੀ ਇਹ ਜਿਹੜੀ ਤਪਸ਼ ਵੱਧ ਰਹੀ ਹੈ ਇਸ ਤੋਂ ਬਚਾਂਗੇ, ਅਦਰਵਾਈਜ਼ ਤਾਂ ਬਹੁਤ ਔਖਾ ਹੋ ਜਾਣਾ ਜੀ। ਵਾਤਾਵਰਨ ਨੂੰ ਇਸ ਤਰ੍ਹਾਂ ਹੀ ਬਚਾਇਆ ਜਾ ਸਕਦਾ ਜੀ, ਇਸ ਤਰ੍ਹਾਂ ਦੇ ਹੋਰ ਲੱਗਣੇ ਚਾਹੀਦੇ ਜੀ। ਬਿਲਕੁਲ ਆਉਣਾ ਚਾਹੀਦਾ। ਮੈਂ ਤਾਂ ਪਹਿਲਾਂ ਵੀ ਨਾਭੇ ਦੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਸਰਕਾਰੀ ਜਿਹੜੀਆਂ ਖਾਲੀ ਥਾਵਾਂ ਨੇ, ਜਿਹੜੀਆਂ ਬਿਨਾਂ ਵਰਤੀਆਂ ਪਈਆਂ ਨੇ, ਜੇ ਤੁਸੀਂ ਉੱਥੇ ਬੂਟੇ ਲਾਉਣੇ ਨੇ ਤਾਂ ਮੇਰੇ ਦਫ਼ਤਰ ਐਪਲੀਕੇਸ਼ਨ ਦੇ ਦਿਓ ਤੇ ਮੈਂ ਜੰਗਲਾਤ ਵਿਭਾਗ ਤੋਂ ਫ੍ਰੀ ਆਫ ਕਾਸਟ ਬੂਟੇ ਦਵਾ ਦਾਂਗਾ ਤਾਂ ਜੋ ਜਿਹੜਾ ਸਾਡਾ ਪੰਜਾਬ ਹਰਿਆ ਭਰਿਆ ਬਣ ਸਕੇ। ਸਰਕਾਰ ਵੱਲੋਂ ਦਾ 15 ਲੱਖ ਇਹ ਹੈ ਜੀ। ਮੈਂ ਤਾਂ ਇਹ ਗੱਲ ਕਹਿਣਾ ਜੀ 15 ਲੱਖ ਹੀ ਲਾ ਦੇਣ ਤਾਂ ਉਹਦੇ ਨਾਲ ਬਹੁਤ ਫਰਕ ਪੈ ਜਾਣਾ ਜੀ। ਦੇਖੋ ਇਹ ਹੈ ਵੀ ਲੋਕ ਬੂਟਾ ਕਹਿ ਦਿੰਦੇ ਜੀ ਵੀ ਅਸੀਂ ਲੈਣੇ, ਬਾਅਦ ਚ ਪਾਲਦੇ ਨਹੀਂ। ਜੇ ਤਾਂ ਬੂਟਾ ਲਗਾ ਕੇ ਪਾਲਣ ਫੇਰ ਹੀ ਫਾਇਦਾ ਜੀ।
NRI ਭਰਾ ਨੇ ਉਹ ਵੀ ਵਿੱਚ ਸ਼ਾਮਲ ਹੋਏ ਨੇ ਕਿ ਵਾਤਾਵਰਨ ਨੂੰ ਬਚਾਉਣ ਵਾਸਤੇ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਕਿ ਬਹੁਤ ਹੀ ਚੰਗਾ ਤੇ ਉਪਰਾਲਾ ਇਹਨਾਂ ਦਾ ਹੈਗਾ, ਜਿਹਦੇ 'ਚ ਕੋਈ ਵੀ ਆ ਕੇ ਇਹਨਾਂ ਤੋਂ ਫਲਦਾਰ ਜਾਂ ਛਾਂ ਵਾਲੇ ਕੋਈ ਵੀ ਬੂਟੇ ਲਿਜਾ ਸਕਦਾ ਹੈ, ਜਿਹੜੇ ਕਿ ਕੱਲ੍ਹ ਨੂੰ ਰੁੱਖ ਬਣ ਕੇ ਛਾਵਾਂ ਦੇਣਗੇ। ਤੇ ਜਿਹੜੇ ਗਰਮੀ ਇੰਨੀ ਪੈਂਦੀ ਹੈ ਮਈ ਤੇ ਜੂਨ ਦੇ ਮਹੀਨੇ ਦੇ ਵਿੱਚ, ਤੇ ਉਦੋਂ ਲੋਕਾਂ ਨੂੰ ਛਾਵਾਂ ਦੇਣਗੇ ਤੇ ਲੋਕਾਂ ਨੂੰ ਆਰਾਮ ਆਊਗਾ ਇਹਨਾਂ।